حالات دی۔ ਪਹਿਲੋਂ ਡੇਢ ਕੁ ਦਿਨ ਪਾਕਿਸਤਾਨ 'ਚ ਰਿਹਾ ਬਟਾਲਾ, ਡੇਢ ਦੋ ਦਿਨ, ਤੇ ਸਾਰਾ ਹੀ ਮੁਸਲਮਾਨ ਪਠਾਨਕੋਟ ਵੱਲ ਦਾ, ਗੁਰਦਾਸਪੁਰ ਵੱਲ ਦਾ, ਅੰਮ੍ਰਿਤਸਰ ਵੱਲ ਦਾ, ਜਲੰਧਰ ਵੱਲ ਦਾ ਬਟਾਲੇ ਆ ਗਿਆ, ਕਿਉਂਕਿ ਇਹ ਬਿਲਕੁਲ ਯਕੀਨੀ ਸੀ ਕਿ ਬਟਾਲਾ ਪਾਕਿਸਤਾਨ ਵਿੱਚ ਆ ਰਿਹਾ ਔਰ ਸਾਰਾ ਮੁਸਲਮਾਨ ਇੱਥੇ ਸੜਕਾਂ ਤੇ ਇਕੱਠਾ ਹੋ ਗਿਆ। ਤੇ ਡੇਢ ਦੋ ਦਿਨ ਬਾਅਦ ਫੇਰ ਲਾਹੌਰ ਤੇ ਬਟਾਲੇ ਦਾ ਝਗੜਾ ਸੀਗਾ। ਲਾਹੌਰ ਤੇ ਬਟਾਲੇ ਝਗੜਾ ਸੀ। ਲਾਹੌਰ ਕਹਿੰਦੇ ਸੀ ਕਿ ਹਿੰਦੁਸਤਾਨ 'ਚ ਲੈਣਾ, ਬਟਾਲਾ ਪਾਕਿਸਤਾਨ ਜਾਏਗਾ। ਉਹ ਫਿਰ ਆਪੋ 'ਚ ਇਹਨਾਂ ਨੇ ਸਮਝੌਤਾ ਕੀਤਾ, ਬਟਾਲਾ ਜਿਹੜਾ ਹਿੰਦੁਸਤਾਨ 'ਚ ਆ ਗਿਆ, ਲਾਹੌਰ ਪਾਕਿਸਤਾਨ ਚਲਾ ਗਿਆ। ਇਸ ਵਾਸਤੇ ਇੱਥੇ ਖੱਪ ਖਾਨਾ ਜ਼ਿਆਦਾ ਪੈ ਗਿਆ, ਬਟਾਲੇ ਲਾਹੌਰ ਦਾ ਝਗੜਾ ਸੀ। ਬਿਲਕੁਲ ਇਕੱਠੇ ਰਹਿੰਦੇ ਸੀ। ਇਹ ਤਾਂ ਥੋੜ੍ਹਾ ਚਿਰ ਹੋਇਆ, ਲਹਿਰ ਜਦੋਂ ਚੱਲੀ, ਫੇਰ ਦਿਲਾਂ 'ਚ ਖਟਾਸ ਪੈਦਾ ਹੋ ਗਈ ਤੇ ਬਾਕੀ ਇਕੱਠੇ ਰਹਿੰਦੇ ਸੀ। ਮੁਸਲਮਾਨ ਸਾਨੂੰ ਮਿਲਦੇ ਗਿਲਦੇ ਸੀ। ਸਾਡੇ ਸਾਹਮਣੇ ਰਾਇਲ ਫਾਊਂਡਰੀ ਰੇਲਵੇ ਰੋਡ ਤੇ ਰਹਿੰਦੇ ਰਹੇ ਆ। ਆਪਸ 'ਚ ਮਿਲਣ ਵਰਤਣ, ਰਾਮ ਸਲਾਮ ਚੰਗੀ ਤਰ੍ਹਾਂ ਸੂਲਤ ਸੀਗੀ ਆਪਣੇ। ਤੇ
ਕਿੱਦਾਂ ਦੀਆਂ ਫਿਰ ਗੱਲਾਂ ਬਾਤਾਂ ਉਦੋਂ ਕਰਦੇ ਸੀ?
ਹਾਂ?
ਖੇਡਦੇ ਸੀ ਜਦੋਂ ਇਕੱਠੇ ਖੇਡਦੇ ਸੀ ਤੁਸੀਂ?
ਹਾਂ, ਇਕੱਠੇ ਆਪਣੇ ਗੱਲਬਾਤ ਕਰਨੀ, ਇਕੱਠੀ ਗੱਲ। ਉਹ ਫਿਰ ਜਿਸ ਵੇਲੇ ਉਹ ਪਾਕਿਸਤਾਨ ਦੀ ਆਵਾਜ਼ ਆ ਗਈ 1945 ਦੇ ਵਿੱਚ, ਦਰਅਸਲ ਪਾਕਿਸਤਾਨ ਦੀ ਆਵਾਜ਼ ਉੱਠੀ ਆ, ਪਹਿਲੋਂ ਨਹੀਂ ਸੀ ਹੈਗੀ। 1945 'ਚ ਉਹ ਵੀ ਅਸੀਂ ਰੇਲਵੇ ਰੋਡ ਤੇ ਰਹਿੰਦੇ ਸੀ, 10, 12, 15 ਮੁਸਲਮਾਨ ਝੰਡੇ ਚੁੱਕੇ ਉਹਨੇ ਹਰੇ ਤੇ "ਲੈ ਕੇ ਰਹੇਂਗੇ ਪਾਕਿਸਤਾਨ।" ਉਦੋਂ ਪਾਕਿਸਤਾਨ ਦੀ ਆਵਾਜ਼ 1945 'ਚ ਉੱਠੀ ਹੈ।